ਅੱਜ ਇਸ ਗੁਰੂ ਦੀ ਨਗਰੀ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਦੇ ਵਿੱਚ ਅੱਜ ਅਸੀਂ ਕਾਰਪੋਰੇਸ਼ਨ ਦੇ ਵਿੱਚ ਮੇਅਰ ਦੀ ਜਿਹੜੀ ਹੈ ਕੁਰਸੀ ਦੇ ਉੱਤੇ ਸਾਨੂੰ ਬਿਠਾਉਣ ਲਈ ਸਾਡੇ ਮਾਣਯੋਗ ਪੰਜਾਬ ਦੇ ਮੰਤਰੀ, ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਜੀ ਧਾਰੀਵਾਲ ਸਾਹਿਬ, ਸਾਡੇ ਐਮਐਲਏ ਸਾਹਿਬਾਨ ਸੰਧੂ ਸਾਹਿਬ ਔਰ ਸਾਡੀ ਆਰਗੇਨਾਈਜੇਸ਼ਨ ਦੇ ਸਾਡੇ ਜ਼ਿਲ੍ਹਾ ਪ੍ਰਧਾਨ ਮਨੀਸ਼ ਅਗਰਵਾਲ ਜੀ, ਸਾਡੇ ਦਿਹਾਤੀ ਪ੍ਰਧਾਨ ਬਲਜਿੰਦਰ ਸਿੰਘ ਥਾਂਦੇ ਜੀ, ਹੋਰ ਵੀ ਬਹੁਤ ਸਾਰੇ ਸਾਥੀ ਜਿਹੜੇ ਆਏ ਨੇ। ਅੱਜ ਅਸੀਂ ਇਸ ਸ਼ੁਭ ਦਿਨ ਦੇ ਉੱਤੇ ਜਿਹੜੇ ਕਾਰਪੋਰੇਸ਼ਨ ਦੇ ਸਰਕਾਰ ਕੰਮ ਕਰਾਉਣਾ ਚਾਹੁੰਦੀ ਸੀ, ਲੇਕਿਨ ਟਕ- ਤਕਨੀਕੀ ਵਜ੍ਹਾ ਜਿਹੜੀ ਸੀਗੀ, ਅਸੀਂ ਮੱਤੇ ਨਹੀਂ ਸੀ ਪਾ ਸਕਦੇ, ਉਹਦੇ ਕਰਕੇ ਰੁਕਿਆ ਸੀ। ਇਮੀਡੀਏਟਲੀ ਅੱਜ ਅਸੀਂ ਇਹ ਜਿਹੜਾ ਹੈ ਦਫ਼ਤਰ ਦੇ ਵਿੱਚ ਆਪਣਾ ਅਹੁਦਾ ਗ੍ਰਹਿਣ ਕਰਨ ਤੋਂ ਬਾਅਦ ਇਮੀਡੀਏਟਲੀ ਜਿਹੜੇ ਸ਼ਹਿਰ ਦੇ ਰੁਕੇ ਡਿਵੈਲਪਮੈਂਟ ਦੇ ਕੰਮ ਨੇ ਜਾਂ ਹੋਣ ਵਾਲੇ ਨੇ, ਇਮੀਡੀਏਟਲੀ ਦਿਨ ਰਾਤ ਇੱਕ ਕਰਕੇ ਅੰਮ੍ਰਿਤਸਰ ਸ਼ਹਿਰ ਦੀ ਜਿਹੜੀ ਹੈ ਡਿਵੈਲਪਮੈਂਟ ਜਿਹੜੀ ਹੈ ਚਾਰੇ ਪਾਸੇ ਚਾਰੇ ਤਰਫਾ ਜਿਹੜੀ ਹੈ ਕਰਾਂਗੇ। ਔਰ ਸਾਡੀਆਂ ਪਚਾਸੀ ਵਾਰਡਾਂ ਦੇ ਵਿੱਚੋਂ ਪਚਾਸੀ ਦੀਆਂ ਪਚਾਸੀ ਵਾਰਡਾਂ ਜਿਹੜੀਆਂ ਨੇ ਸਾਡੀਆਂ ਨੇ, ਕੋਈ ਆਪੋਜੀਸ਼ਨ ਨਹੀਂ। ਅਸੀਂ ਪਚਾਸੀ ਵਾਰਡਾਂ ਦੇ ਵਿੱਚ ਹੀ ਬਰਾਬਰ ਦਾ ਇਕਸੁਰਤਾ ਦੇ ਨਾਲ ਜਿਹੜੀ ਹੈ ਡਿਵੈਲਪਮੈਂਟ ਲਈ ਕਰਾਂਗੇ, ਪ੍ਰਣ ਕਰਦੇ ਹਾਂ। ਔਰ ਇਹ ਹੀ ਮੈਂ ਕਹਿਣਾ ਚਾਹੁੰਦਾ ਅੱਜ ਦੇ ਇਸ ਅਵਸਰ ਦੇ ਉੱਤੇ ਜੀ।
ਆਮ ਆਦਮੀ ਪਾਰਟੀ ਜਿੰਦਾਬਾਦ।